ਅੱਜ ਜਿੰਦਲ ਪਰਿਵਾਰ ਦੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਕਿਉਂਕਿ ਮੰਜੂ ਜਿੰਦਲ, ਜਿਨ੍ਹਾਂ ਦਾ ਕਿ ਅੱਜ ਬਿਆਲੀ ਸਾਲ ਕੰਪਲੀਟ ਔਰ ਤਰਤਾਲੀਵਾਂ, ਜਿਵੇਂ ਜਨਾਨੀਆਂ ਸੁੱਖ ਨਾਲ ਸੁੱਖ ਨਾਲ ਤਰਤਾਲੀਵਾਂ ਸਾਲ ਅੱਜ ਸ਼ੁਰੂ ਹੋ ਚੁੱਕਿਆ ਹੈ। ਮੈਂ ਮੰਜੂ ਜਿੰਦਲ ਜੀ ਬਾਰੇ ਇੰਨਾ ਹੀ ਕਹਾਂਗਾ ਕਿ ਮੰਜੂ ਜੀ ਬਰਨਾਲਾ ਦੇ ਜੰਪਲ ਨੇ। ਇਹਨਾਂ ਦੇ ਸਤਿਕਾਰਯੋਗ ਪਿਤਾ ਪ੍ਰੇਮ ਕੁਮਾਰ ਜੀ, ਉਹਨਾਂ ਦੇ ਘਰ ਔਰ ਮਾਤਾ ਸੁਨੀਤਾ ਦੇਵੀ ਦੀ ਪਵਿੱਤਰ ਕੁੱਖੋਂ ਇਹਨਾਂ ਨੇ ਜਨਮ ਲਿਆ। ਔਰ ਇਹਨਾਂ ਨੇ ਸ਼ੁਰੂ ਤੋਂ ਹੀ ਦੱਸਿਆ, ਬਚਪਨ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਇਹਨਾਂ ਨੇ ਸਮਾਜ ਸੇਵਾ ਦੀ ਲਗਨ ਲਾਈ ਰੱਖੀ। ਉਦੋਂ ਵੀ, ਸ਼ਾਦੀ ਤੋਂ ਪਹਿਲਾਂ ਵੀ ਇਹਨਾਂ ਨੇ ਧਰਮ ਤੇ ਸਮਾਜ ਦੀ ਸੇਵਾ ਦੇ ਵਿੱਚ ਆਪਣਾ ਅਟਲ ਵਿਸ਼ਵਾਸ ਬਣਾ ਕੇ ਰੱਖਿਆ। ਔਰ ਵਿਆਹ ਤੋਂ ਬਾਅਦ ਸਾਡੇ ਮਾਨ ਸਾਹਿਬ ਵਿਖੇ ਇਹਨਾਂ ਨੇ ਸਾਡੇ ਕਮਲ ਜੀ ਨੂੰ, ਕਮਲ ਜੀ ਨਾਲੇ ਮੈਰਿਡ ਹੋਏ। ਕਮਲ ਜੀ ਉਹ ਵੀ ਆਉਣ ਵਾਲੇ ਨੇ ਹੁਣੀ ਪੰਜ ਸੱਤ ਮਿੰਟ 'ਚ। ਔਰ ਉਹਨਾਂ ਨੇ ਇਹਨਾਂ ਨੇ ਦੋਵਾਂ ਨੇ ਆਪਣੀ ਗ੍ਰਹਿਸਥੀ ਜੀਵਨ ਦੇ ਵਿੱਚ ਇੱਕ ਬੇਟੇ ਤੇ ਬੇਟੀ ਨੂੰ ਜਨਮ ਦਿੱਤਾ।
ਪ੍ਰਿਯੰਕਾ ਤੇ ਜਸ਼।
ਬੇਟੀ ਪ੍ਰਿਯੰਕਾ ਔਰ ਬੇਟਾ ਯਸ਼। ਇਹਨਾਂ ਨੇ ਦੋਵੇਂ ਬੱਚੇ ਆਪਣੇ ਆਪਣੇ ਵਰਗੇ ਹੀ, ਜਿਵੇਂ ਤੁਸੀਂ ਇਹ ਸਮਾਜ ਦੀ ਸੇਵਾ ਕਰਦੇ ਨੇ, ਬੱਚਿਆਂ ਨੂੰ ਵੀ ਉਹੀ ਰਾਹ ਤੋਰਿਆ ਇਹਨਾਂ ਨੇ। ਆ ਸਾਡੀ ਬੇਟੀ ਖੜੀ ਹੈ, ਹਮੇਸ਼ਾ ਇਹ ਵੀ ਆਪਣੇ ਮਾਤਾ ਪਿਤਾ ਤੋਂ ਚੰਗੇ ਸੰਸਕਾਰ ਲੈ ਕੇ ਅੱਜ ਉਹਨਾਂ ਦੇ ਨਕਸ਼ੇ ਕਦਮਾਂ ਦੇ ਚੱਕ ਕੇ ਚੱਲ ਕੇ ਸਮਾਜ ਦੀ ਤੇ ਧਰਮ ਦੀ ਸੇਵਾ ਕਰ ਰਹੇ ਨੇ। ਮੈਂ ਮੰਜੂ ਜਿੰਦਲ ਜੀ, ਜੋ ਕਿ ਅਗਰਵਾਲ ਸਭਾ ਮਾਨਸਾ ਦੇ ਮਹਿਲਾ ਵਿੰਗ ਦੇ ਪ੍ਰਧਾਨ ਨੇ ਔਰ ਹੋਰ ਵੀ ਮਾਨਸਾ ਸ਼ਹਿਰ ਦੀਆਂ ਬਹੁਤ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੇ ਨਾਲ ਇਹ ਜੁੜੇ ਹੋਏ ਨੇ। ਅੱਜ ਇਹਨਾਂ ਦੇ ਜਨਮ ਦਿਨ ਦੇ ਉੱਤੇ ਤੁਹਾਡੇ ਸਾਰਿਆਂ ਵੱਲੋਂ ਸ਼ੁਭ ਕਾਮਨਾਵਾਂ ਦਿੰਦੇ ਹਾਂ।
ਔਰ ਪ੍ਰਮਾਤਮਾ ਅੱਗੇ ਇਹੋ ਕਾਮਨਾ ਕਰਦੇ ਹਾਂ ਕਿ ਇਹ ਤੰਦਰੁਸਤ ਰਹਿਣ, ਖੁਸ਼ ਰਹਿਣ, ਧਰਮ ਤੇ ਸਮਾਜ ਦੀ ਸੇਵਾ ਕਰਦੇ ਰਹਿਣ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਕੇ ਇਹਨਾਂ ਨੂੰ ਸਵੈ ਨਿਰਭਰ ਬਣਾ ਕੇ ਤਾਂ ਜੋ ਇਹ ਆਪਣੇ ਮਾਂ-ਬਾਪ ਦਾ ਨਾਂ ਉੱਚਾ ਕਰ ਸਕਣ। ਮੈਂ ਇਹੀ ਤੁਹਾਡੇ ਸਾਰਿਆਂ ਵੱਲੋਂ ਫੇਰ ਕਾਮਨਾ ਕਰਦਾ ਹਾਂ ਔਰ ਸ਼ੁਭ ਇੱਛਾਵਾਂ ਦਿੰਦਾ ਹਾਂ ਔਰ ਇਹਨਾਂ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਹਾਂ।
Thank you.